ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Davinder Dairy Farm ਤੇ। ਦੋਸਤੋ, ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇੱਕ ਇੱਕ ਸ਼ੌਂਕੀਆ ਤੌਰ ਤੇ ਤੁਹਾਨੂੰ ਜਾਣਕਾਰੀ ਦੇਣ ਲਈ ਬਣਾ ਰਹੇ ਹਾਂ। ਜਿਹੜੀ ਆਪਣੀ ਇਹ ਮੱਝ ਆਪਣੇ ਫਾਰਮ ਦੇ ਉੱਤੇ ਆਪਾਂ ਬਰੀਡ ਲਈ ਖਰੀਦੀ ਸੀਗੀ, ਇਹ ਇਸ ਟਾਈਮ ਮੇਰੇ ਖਿਆਲ ਨਾਲ ਤਕਰੀਬਨ 6-7 ਮਹੀਨਿਆਂ ਦੀ ਹੈਗੀ ਜਿਹੜੀ ਇਹ ਸੂਈ ਵੀ ਆ, ਤੇ ਗੱਭਣ ਵੀ ਇਸ ਟਾਈਮ ਇਹ 14-15 ਲੀਟਰ ਦੁੱਧ ਤੇ ਚੱਲਦੀ ਆ, ਤੇ ਜਿਹੜਾ ਇਹਦਾ ਸੱਜਰਾ ਦੁੱਧ ਹੈ ਉਹ 20 ਪਲੱਸ ਰਿਹਾ ਹੈਗਾ। ਤੇ ਬਾਕੀ ਤੁਸੀਂ ਆਪ ਦੇਖ ਸਕਦੇ ਹੋ ਕਿ ਇੱਕ ਚੰਗੀ ਕੁਆਲਿਟੀ ਦੀ ਮੱਝ ਤਾਂ ਖਰੀਦੀ ਮੈਂ। ਕੰਮ ਮੇਰਾ ਬਰੀਡ ਤੇ ਆ, ਆਪਾਂ ਬਰੀਡ ਤੇ ਕੰਮ ਕਰਦੇ ਹਾਂ। ਤੇ ਮੱਝਾਂ ਆਪਣੇ ਕੋਲੇ ਪਹਿਲਾਂ 10 ਲੀਟਰ ਵਾਲੀਆਂ ਵੀ ਸੀਗੀਆਂ, ਉਹਨਾਂ ਦੇ ਵੀ ਆਪਾਂ ਜਿਹੜਾ ਚੰਗਾ ਸੀਮਨ ਭਰਾ ਕੇ ਆਪਾਂ ਰਿਜ਼ਲਟ ਲੈਤੇ ਆ, ਵਧੀਆ ਰਿਜ਼ਲਟ ਆਏ ਆ। ਤੇ ਕਿਉਂ ਹਰੇਕ ਦੇ ਵੱਸ ਨਹੀਂ ਹੈਗਾ ਵੀ ਆਪਾਂ ਚੰਗੀ ਕੀਮਤ ਭਰਨੀ ਪੈਂਦੀ। ਹੁਣ ਤਾਂ 20 ਲੀਟਰ ਵਾਲੀ ਮੱਝ ਦੀ ਹੁਣ ਤਾਂ ਲੱਖਾਂ 'ਚ ਹੀ ਕੰਮ ਹੋ ਗਿਆ, ਕੋਈ 5 ਲੱਖ ਬੋਲਦਾ, ਕੋਈ 3 ਲੱਖ ਬੋਲਦਾ। ਤੇ ਤੁਸੀਂ ਇੱਕ 10 ਲੀਟਰ ਵਾਲੀ ਮੱਝ ਦੇ ਜਿਹੜਾ ਚੰਗਾ ਸੀਮਨ ਲਵਾ ਕੇ ਤੁਸੀਂ ਬੱਚਾ ਵਧੀਆ ਪੈਦਾ ਕਰ ਸਕਦੇ ਹੋ। ਉਹ ਵੀ ਆਪਾਂ ਨੇ ਕੋਲੇ ਇੱਕ ਸਬੂਤ ਹੀ ਪਿਆ, ਤੁਹਾਨੂੰ ਦਿਖਾਵਾਂਗੇ। ਉਹ 10 ਲੀਟਰ ਵਾਲੀ ਤੋਂ ਜਿਹੜੀ ਹੈਗਾ ਚੰਗਾ ਸੀਮਨ ਲਵਾ ਕੇ ਆਪਾਂ ਝੋਟੀ ਗੱਭਣ ਕਰਵਾਈ ਸੀ, ਤੇ ਉਹਦੇ ਜਿਹੜੀ ਸੀਮਨ ਦੀ ਕੱਟੀ ਆ, ਬਹੁਤ ਵਧੀਆ ਰਿਜ਼ਲਟ ਆ ਇਸ ਟਾਈਮ। ਉਹ ਰਿਜ਼ਲਟ ਜਿਹੜਾ ਆਪਾਂ ਨੂੰ ਮਿਲਿਆ, ਉਹ ਇਸ ਟਾਈਮ ਹਜੇ ਤੱਕ ਬਿਊਟੀ ਦੇ ਵਿੱਚ ਮਿਲਿਆ, ਉਹ ਗੱਭਣ ਹੈਗੀ। ਤੇ ਜਦੋਂ ਉਹ ਸੂਗੀ ਤੇ ਉਸ ਤੋਂ ਬਾਅਦ ਆਪਾਂ ਉਹਦੀ ਲੈ ਮਿਲਕਿੰਗ ਕਰਾਵਾਂਗੇ। ਤੇ ਜੇ ਤੁਸੀਂ ਬਰੀਡ ਤੇ ਕੰਮ ਕਰਨਾ ਵੀ ਚਾਹੁੰਦੇ ਹੋ, ਆਪਣੇ ਜਿਹੜੇ ਹੈਗੇ ਡੰਗਰ ਉਹਨਾਂ ਦੇ ਉੱਤੇ ਸੀਮਨ ਚੰਗਾ ਵਰਤੋ। ਇਹ ਇੱਕ ਦਿਨ ਆਪਾਂ ਵੀਡੀਓ ਬਣਾਵਾਂਗੇ, ਉਹਦੇ ਵਿੱਚ ਆਪਾਂ ਸੀਮਨ ਦੀ ਡਿਟੇਲ ਦੇਵਾਂਗੇ, ਆਪਾਂ ਕਿਹੜੇ ਸੀਮਨ ਆਪਾਂ ਜਿਹੜਾ ਵਰਤ ਰਹੇ ਹਾਂ ਇਸ ਟਾਈਮ, ਤੇ ਕਿਹੜੇ ਕਿਹੜੇ ਸੀਮਨ ਦੀਆਂ ਆਪਣੇ ਕੋਲ ਕੱਟੀਆਂ ਆ ਚੁੱਕੀਆਂ ਹੈਗੀਆਂ। ਤੇ ਬਾਕੀ ਦੁੱਧ ਦੇ ਤਾਂ ਆਪਣੇ ਕੋਲੇ ਤਕਰੀਬਨ 4 ਕੁ ਮਹੀਨੇ ਤੱਕ ਉਹਨਾਂ ਨੇ, ਇੱਕ 4-5 ਮਹੀਨੇ ਤੱਕ ਸੂਪੂ, ਇੱਕ 6 ਕੁ ਮਹੀਨੇ ਤੱਕ ਸੂਪੂ। ਦੋਨਾਂ ਕੱਟੀਆਂ ਦਾ ਰਿਜ਼ਲਟ। ਇੱਕ ਇਹਦੀ ਧੀ ਹੈ ਜਿਹੜੀ, ਉਹ ਵੀ ਆਪਣੇ ਕੋਲ ਗੱਭਣ ਹੈਗੀ, ਤੇ ਉਹ ਵੀ ਪਤਾ ਲੱਗ ਜੇ ਆਪਾਂ ਨੂੰ ਕਿੰਨਾ ਦੁੱਧ ਕੱਢਦੀ ਆ। ਤੇ ਜਿਹੜੀ 10 ਲੀਟਰ ਵਾਲੀ ਤੋਂ ਆਪਾਂ ਰਿਜ਼ਲਟ ਲਿੱਤਾ, ਉਹ ਤੁਹਾਨੂੰ ਦਿਖਾਵਾਂਗੇ। ਮਾਵਾਂ ਧੀਆਂ, ਬਹੁਤ ਜ਼ਿਆਦਾ ਦਿਨ ਰਾਤ ਦਾ ਫਰਕ ਪੈ ਗਿਆ। ਚੰਗੀ ਬਰੀਡ ਉਹਨੇ ਪੈਦਾ ਕੀਤੀ ਹੈ ਸਿਰਫ 10 ਲੀਟਰ ਵਾਲੀ ਮੱਝ ਨੇ। ਕਿਉਂ ਉਹ ਬਿਊਟੀ ਦੇ ਵਿੱਚ ਆਪਾਂ ਨੂੰ ਜਿਹੜਾ ਹੈਗਾ, ਬਿਊਟੀ ਦੇ ਵਿੱਚ ਬਹੁਤ ਵਧੀਆ ਕੱਟੀ ਆਈ ਆ। ਤੇ ਤੁਸੀਂ ਵੀ ਇਹ ਜਿਹੜਾ ਹੈਗਾ ਸੀਮਨ, ਚੰਗਾ ਸੀਮਨ ਲਾ ਕੇ ਤੁਸੀਂ ਆਪਣੇ ਘਰੇ ਬੱਚੇ ਚੰਗੇ ਪੈਦਾ ਕਰ ਸਕਦੇ ਹੋ। 10 ਲੀਟਰ ਵਾਲੀ ਹੌਲੀ ਹੌਲੀ ਬੱਚਾ 15 ਲੀਟਰ ਵਾਲਾ ਪੈਦਾ ਕਰੂ, ਤੇ 15 ਵਾਲੀ ਦੀ ਤੁਸੀਂ ਗਾਹਾਂ ਸੀਮਨ ਲਵਾਓਗੇ ਤਾਂ 20 ਵਾਲਾ ਕਰ ਦੂ। ਇਹ ਮੈਂ ਬਰੀਡ ਲਈ ਲਿਆਂਦੀ ਸੀ ਮੱਝ, ਤੇ ਤੁਹਾਨੂੰ ਇਹਦੀ ਵੀ ਪੂਰੀ ਡਿਟੇਲ ਦੇਵਾਂਗੇ। ਜਿਹੜੀ ਇਹਦੀ ਧੀ ਹੈ, ਉਹ 3 ਮਹੀਨਿਆਂ ਦੀ ਸੀਗੀ। ਦੋ ਕੰਪੀਟੀਸ਼ਨ 'ਚ ਲੈ ਕੇ ਗਿਆ ਸੀਗਾ ਮੈਂ, ਦੋਨੇ ਕੰਪੀਟੀਸ਼ਨ ਉਹ ਜਿੱਤੀ ਆ, ਇੱਕ ਕੋਟੜਾ ਮੇਲਾ। ਤੇ ਆਪਾਂ ਇਹਦੀ ਧੀ ਦੀ ਵੀਡੀਓ ਵੀ ਪਾਵਾਂਗੇ, ਉਹਦੇ ਸਰਟੀਫਿਕੇਟ ਵੀ ਹੈਗੇ ਆਪਣੇ ਕੋਲੇ। ਤੇ ਦੋਨੇ ਕੰਪੀਟੀਸ਼ਨ ਜਿੱਤੀ ਆ ਜਿਹੜਾ ਮੋਹਰਾ ਬਰੀਡ ਦੇ ਵਿੱਚੋਂ।
ਅਤੇ ਬਹੁਤ ਵਧੀਆ ਮਤਲਬ ਇਹਦੇ ਰਿਜ਼ਲਟ ਆਇਆ। ਅਤੇ ਬਾਕੀ ਜਿਹੜੀ 10 ਲੀਟਰ ਵਾਲੀ ਮੱਝ ਦੇ ਆਪਾਂ ਲਵਾਉਂਦੇ ਹਾਂ ਟੀਕਾ, ਰਿਜ਼ਲਟ ਉਹਦੇ ਵੀ ਚੰਗੇ ਆਉਂਦੇ। ਤੁਸੀਂ ਵੀ ਚੰਗਾ ਸੀਮਨ ਵਰਤੋ। ਇੱਕ ਦਿਨ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ ਜਿਹਦੇ ਵਿੱਚ ਆਪਾਂ ਦੱਸਾਂਗੇ ਵੀ ਕਿਹੜੇ ਸੀਮਨ 'ਤੇ ਆਪਾਂ ਕੰਮ ਕਰਦੇ ਹਾਂ। ਧੰਨਵਾਦ ਦੋਸਤੋ, ਆਪਣਾ ਜਿਹੜਾ ਹੈਗਾ ਚੈਨਲ ਸਬਸਕ੍ਰਾਈਬ ਕਰ ਲਿਓ। ਓਕੇ ਜੀ।